ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਹਿੰਦੀ ਹਿੰਦੂ ਪੋਲਿਟਿਕਸ। ਜਾਖੜ ਬੋਲੇ, ਕਾਂਗਰਸ ਨੇ ਬੀਜੇ ਹਿੰਦੂ ਸਿੱਖ ਦੇ ਬੀਜ, ਹੁਣ ਬੈਠਕਾਂ ਦੇ ਵਿੱਚ ਹਿੰਦੂਆਂ ਨੂੰ ਬਣਦਾ ਮਾਨ ਸਨਮਾਨ ਦੇਣ ਦੀ ਕਰ ਰਹੇ ਨੇ ਗੱਲ। ਵੜਿੰਗ ਦਾ ਪਲਟਵਾਰ, ਜਾਖੜ ਨੇ ਦੋ ਹਜ਼ਾਰ ਬਾਈ ਦੇ ਵਿੱਚ ਹਿੰਦੂ ਸਿੱਖ ਕਰਕੇ ਕਾਂਗਰਸ ਨੂੰ ਹਰਾਈ ਚੋਣ। ਨਵਜੋਤ ਸਿੰਘ ਸਿੱਧੂ ਨਹੀਂ ਲੜਨਗੇ ਲੋਕ ਸਭਾ ਚੋਣ, ਕਿਹਾ ਦਿੱਲੀ ਜਾਣਾ ਹੁੰਦਾ ਤਾਂ ਕਿਉਂ ਛੱਡਦਾ ਰਾਜ ਸਭਾ, ਮੈਂ ਨਹੀਂ ਲੜਾਂਗਾ ਲੋਕ ਸਭਾ ਚੋਣ, ਪਰ ਖੁਦ ਨੂੰ ਕਾਂਗਰਸ ਪਾਰਟੀ ਦਾ ਦੱਸਿਆ ਸਿਪਾਹੀ। ਬੇਅਦਬੀ ਮਸਲੇ ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੰਗੀ ਮਾਫੀ ਤੇ ਕਾਂਗਰਸ ਨੇ ਚੁੱਕੇ ਸਵਾਲ। ਬਾਜਵਾ ਬੋਲੇ, ਬੀਜੇਪੀ ਨਾਲ ਗੱਠਜੋੜ ਕਰਨ ਦੀਆਂ ਸ਼ਰਤਾਂ ਪੂਰੀਆਂ ਕਰ ਰਹੇ ਨੇ ਸੁਖਬੀਰ। ਤਾਂ ਸਿੱਧੂ ਨੇ ਕਿਹਾ, ਮਾਫੀ ਨਹੀਂ, ਉਹ ਗੁਨਾਹਾਂ ਦਾ ਕਬੂਲਨਾਮਾ। ਬੰਦੀ ਸਿੱਖਾਂ ਦੇ ਲਈ ਵੀਹ ਮਾਰਚ ਨੂੰ ਦਿੱਲੀ ਦੇ ਵਿੱਚ ਹੋਣ ਵਾਲਾ ਮਾਰਚ ਐਸਜੀਪੀਸੀ ਨੇ ਟਾਲਿਆ। ਹਰਜਿੰਦਰ ਸਿੰਘ ਧਾਮੀ ਬੋਲੇ, ਫਿਲਹਾਲ ਦੇ ਲਈ ਟਾਲਿਆ ਮਾਰਚ। ਰਵਨੀਤ ਬਿੱਟੂ ਬੋਲੇ, ਗ੍ਰਹਿ ਮੰਤਰੀ ਦੇ ਡਰ ਕਰਕੇ ਟਾਲਿਆ ਮਾਰਚ, ਜਥੇਬੰਦੀਆਂ ਦਾ ਵੀ ਨਹੀਂ ਮਿਲਿਆ ਸਾਥ। ਬਹਿਬਲ ਕਲਾਂ ਇਨਸਾਫ ਮੋਰਚੇ ਦੇ ਦੋ ਸਾਲ ਹੋਣ ਤੇ ਸੁਖਰਾਜ ਸਿੰਘ ਨੇ ਦਿੱਤੀ ਮਰਨ ਵਰਤ ਦੀ ਚੇਤਾਵਨੀ, ਕਿਹਾ ਜੇ ਬਾਈ ਦਸੰਬਰ ਤੱਕ ਕੋਰਟ ਦੇ ਵਿੱਚ ਨਾ ਪੇਸ਼ ਹੋਏ ਚਲਾਨ ਤਾਂ ਮਰਨ ਵਰਤ ਤੇ ਬੈਠਾਂਗਾ। ਅੱਠ ਸਾਲ ਬਾਅਦ ਵੀ ਨਹੀਂ ਮਿਲਿਆ ਗੋਲੀ ਕਾਂਡ ਦਾ ਇਨਸਾਫ। ਸੁਖਦੇਵ ਢੀਂਡਸਾ ਤੇ ਅਕਾਲੀ ਲੀਡਰਾਂ ਦੇ ਵਿਚਾਲੇ ਮੁਲਾਕਾਤ ਦੀਆਂ ਤਸਵੀਰਾਂ ਨੇ ਛੇੜੀ ਚਰਚਾ। ਰਾਏਕੋਟ ਦੇ ਵਿੱਚ ਭੋਗ ਸਮਾਗਮ ਦੇ ਦੌਰਾਨ ਚੰਦੂਮਾਜਰਾ, ਸਰਵਣ ਸਿੰਘ ਫਿਲੌਰ ਤੇ ਐਸਜੀਪੀਸੀ ਪ੍ਰਧਾਨ ਧਾਮੀ ਦੇ ਨਾਲ ਕੀਤੀ ਬੰਦ ਕਮਰਾ ਮੀਟਿੰਗ। news18 ਤੇ ਬੋਲੇ ਢੀਂਡਸਾ, ਕਿਸੇ ਸਿਆਸੀ ਮਸਲੇ ਤੇ ਨਹੀਂ ਹੋਈ ਚਰਚਾ। ਮੋਹਾਲੀ ਦੇ ਸਨੇਟਾ ਦੇ ਵਿੱਚ CIA ਸਟਾਫ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ, ਦੋਵੇਂ ਪਾਸਿਓਂ ਅੱਠ ਤੋਂ ਦਸ ਰਾਉਂਡ ਹੋਈ ਫਾਇਰਿੰਗ। ਬਦਮਾਸ਼ ਪ੍ਰਿੰਸ ਤੇ ਕਰਮਜੀਤ ਗ੍ਰਿਫਤਾਰ, ਪੈਰਾਂ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਹੋਈ ਹੋਏ ਗੰਭੀਰ ਜ਼ਖਮੀ। ਪਟਿਆਲਾ 'ਚ ਵੀ ਪੁਲਿਸ ਨੇ ਗੈਂਗਸਟਰ ਦਾ ਕੀਤਾ ਐਨਕਾਊਂਟਰ, ਪੁਲਿਸ ਦੀ ਗੋਲੀ ਦੇ ਨਾਲ ਜ਼ਖਮੀ ਹੋਇਆ ਗੈਂਗਸਟਰ ਮਲਕੀਤ ਉਰਫ ਚਿੱਟਾ, ਕਤਲ ਤੇ ਇਰਾਦਾ ਕਤਲ ਦੇ ਕੇਸਾਂ ਦੇ ਵਿੱਚ ਸੀ ਵਾਂਟਡ। ਚੰਡੀਗੜ੍ਹ 'ਚ ਓਲਾ ਤੇ ਉਬਰ ਕੈਬ ਨਹੀਂ ਹੋਣਗੀਆਂ ਬੰਦ, ਹਾਈ ਕੋਰਟ ਨੇ ਦੋਵੇਂ ਕੰਪਨੀਆਂ ਨੂੰ ਬਾਈ ਦਸੰਬਰ ਤੱਕ ਦਿੱਤੀ ਰਾਹਤ। ਐਂਟਰੀ ਟੈਕਸ ਨਾ ਭਰਨ ਤੇ ਪ੍ਰਸ਼ਾਸਨ ਤੋਂ ਨਹੀਂ ਮਿਲਿਆ ਲਾਇਸੈਂਸ। ਸ਼ਹੀਦੀ ਪੰਦਰਵਾੜਾ ਨੂੰ ਲੈ ਕੇ ਐਸਜੀਪੀਸੀ ਪ੍ਰਧਾਨ ਧਾਮੀ ਦੀਆਂ ਹਦਾਇਤਾਂ, ਇੱਕ ਜਨਵਰੀ ਤੱਕ ਗੁਰੂ ਘਰਾਂ ਦੇ ਵਿੱਚ ਨਾ ਦਿੱਤਾ ਜਾਵੇ ਸਰੋਪਾ, ਲੰਗਰ ਦੇ ਵਿੱਚ ਨਾ ਬਣਾਓ ਕੋਈ ਮਿੱਠਾ ਪਕਵਾਨ, ਸਾਦਾ ਦਾਲ ਪ੍ਰਸ਼ਾਦਾ ਵਰਤਾਓ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen Punjab Haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੇ ਖਬਰ ਤੇ। ਵੱਡੇ ਖਬਰ ਪਟਿਆਲਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਐਨਕਾਊਂਟਰ ਹੋਇਆ ਹੈ। ਪੁਲਿਸ ਦੀ ਗੋਲੀ ਦੇ ਨਾਲ ਇੱਕ ਗੈਂਗਸਟਰ ਜ਼ਖਮੀ ਹੋਇਆ ਹੈ। CIA ਪਟਿਆਲਾ ਦੇ ਨਾਲ ਮੁੱਠਭੇੜ ਦੇ ਦਰਅਸਲ ਇਹ ਗੈਂਗਸਟਰ ਜ਼ਖਮੀ ਹੋਇਆ ਹੈ। ਗੈਂਗਸਟਰ ਮਲਕੀਤ ਉਰਫ ਚਿੱਟਾ ਜ਼ਖਮੀ ਹੋਇਆ, ਜਿਸ ਦੀ ਕਿ ਪਹਿਚਾਣ ਗੈਂਗਸਟਰ ਮਲਕੀਤ ਉਰਫ ਚਿੱਟਾ ਵਜੋਂ ਹੋਈ ਹੈ। ਪਿੱਛਾ ਕਰਦੇ ਸਮੇਂ ਗੈਂਗਸਟਰ ਨੇ ਪੁਲਿਸ ਤੇ ਵੀ ਫਾਇਰਿੰਗ ਕੀਤੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਇਹ ਗੈਂਗਸਟਰ ਜ਼ਖਮੀ ਹੋ ਗਿਆ। ਮਲਕੀਤ ਸਿੰਘ ਉਰਫ ਚਿੱਟਾ ਕਤਲ ਤੇ ਇਰਾਦਾ ਕਤਲ ਦੇ ਕੇਸਾਂ ਦੇ ਵਿੱਚ ਜਿਹੜਾ ਕਿ ਪੁਲਿਸ ਨੂੰ ਵਾਂਟਡ ਸੀਗਾ। ਬੱਤੀ ਬੋਰ ਦਾ ਪਿਸਟਲ ਤੇ ਛੇ ਕਾਰਤੂਸ ਇਸ ਤੋਂ ਬਰਾਮਦ ਕੀਤੇ ਗਏ ਨੇ। ਸੋ ਗੈਂਗਸਟਰਾਂ ਦੇ ਖਿਲਾਫ, ਬਦਮਾਸ਼ਾਂ ਦੇ ਖਿਲਾਫ ਲਗਾਤਾਰ ਪੰਜਾਬ ਪੁਲਿਸ ਦਾ ਜੋ ਐਕਸ਼ਨ ਨਜ਼ਰ ਆ ਰਿਹਾ ਹੈ। ਇਸ ਤੋਂ ਪਹਿਲਾਂ ਦੁਪਹਿਰ ਦੀ ਗੱਲ ਕੀਤੀ ਤਾਂ ਦੁਪਹਿਰ ਮੋਹਾਲੀ ਦੇ ਵਿੱਚ ਪੁਲਿਸ ਦਾ ਬਦਮਾਸ਼ਾਂ ਦੇ ਨਾਲ ਮੁੱਠਭੇੜ ਹੋਇਆ ਸੀਗਾ। ਐਨਕਾਊਂਟਰ ਦੇ ਦੌਰਾਨ ਦੋ ਬਦਮਾਸ਼ਾਂ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ ਤੇ ਮੋਹਾਲੀ ਤੋਂ ਬਾਅਦ ਹੁਣ ਪਟਿਆਲਾ ਦੇ ਵਿੱਚ ਪੁਲਿਸ ਦੀ ਇਹ ਵੱਡੀ ਕਾਰਵਾਈ ਨਜ਼ਰ ਆਈ ਹੈ। ਤੁਹਾਨੂੰ ਐਨਕਾਊਂਟਰ ਵਾਲੀ ਜਗ੍ਹਾ ਦੀਆਂ ਇਹ ਤਸਵੀਰਾਂ ਵਿਖਾ ਰਹੇ ਹਾਂ, ਉੱਥੇ ਇਸ ਗੈਂਗਸਟਰ ਦੀ ਫਾਈਲ ਤਸਵੀਰ ਵਿਖਾ ਰਹੇ ਹਾਂ, ਜਿਸ ਦੇ ਨਾਲ ਪੁਲਿਸ ਦੀ ਮੁੱਠਭੇੜ ਹੁੰਦੀ ਹੈ ਤੇ ਇਸੇ ਦੌਰਾਨ ਇਸ ਨੂੰ ਜ਼ਖਮੀ ਹਾਲਤ ਦੇ ਵਿੱਚ ਆਖਰਕਾਰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। CIA ਪਟਿਆਲਾ ਦੇ ਨਾਲ ਦਰਅਸਲ ਮੁੱਠਭੇੜ ਦੇ ਵਿੱਚ ਇਹ ਗੈਂਗਸਟਰ ਜ਼ਖਮੀ ਹੋਇਆ ਹੈ, ਜਿਸ ਦਾ ਨਾਮ ਦੱਸਿਆ ਜਾ ਰਿਹਾ ਮਲਕੀਤ ਉਰਫ ਚਿੱਟਾ। ਪਿੱਛਾ ਕਰਦੇ ਸਮੇਂ ਗੈਂਗਸਟਰ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ। ਜਦੋਂ ਲਗਾਤਾਰ ਦਰਅਸਲ ਪੁਲਿਸ ਪਾਰਟੀ ਦੇ ਵੱਲੋਂ ਇਸ ਗੈਂਗਸਟਰ ਦਾ ਪਿੱਛਾ ਕੀਤਾ ਜਾ ਰਿਹਾ ਸੀਗਾ, ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਤੇ ਇਸ ਦੌਰਾਨ ਗੈਂਗਸਟਰ ਦੇ ਵੱਲੋਂ ਪੁਲਿਸ ਤੇ ਫਾਇਰਿੰਗ ਕੀਤੀ ਜਾਂਦੀ ਹੈ ਤੇ ਜਵਾਬੀ ਫਾਇਰਿੰਗ ਦੇ ਵਿੱਚ ਇਹ ਗੈਂਗਸਟਰ ਜ਼ਖਮੀ ਹੋ ਜਾਂਦਾ ਹੈ। ਮਲਕੀਤ ਸਿੰਘ ਉਰਫ ਚਿੱਟਾ ਵਜੋਂ ਜਿਸ ਦੀ ਕਿ ਪਹਿਚਾਣ ਹੋਈ ਹੈ, ਕਤਲ ਤੇ ਇਰਾਦਾ ਕਤਲ ਦੇ ਕੇਸਾਂ ਦੇ ਵਿੱਚ ਇਹ ਗੈਂਗਸਟਰ ਵਾਂਟਡ ਸੀਗਾ। ਲਗਾਤਾਰ ਪੁਲਿਸ ਦੇ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਤੇ ਆਖਰਕਾਰ ਪਟਿਆਲਾ ਦੇ ਵਿੱਚ ਐਨਕਾਊਂਟਰ ਦੇ ਦੌਰਾਨ ਇਸ ਗੈਂਗਸਟਰ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ, ਜਿਸ ਤੋਂ ਕਿ ਬੱਤੀ ਬੋਰ ਦਾ ਪਿਸਟਲ ਤੇ ਛੇ ਕਾਰਤੂਸ ਵੀ ਬਰਾਮਦ ਕੀਤੇ ਗਏ ਨੇ। ਸੋ ਪਟਿਆਲਾ ਦੇ ਐਸਐਸਪੀ ਦੇ ਨਾਲ ਸਾਡੇ ਸਹਿਯੋਗੀ ਮਨੋਜ ਸ਼ਰਮਾ ਦੇ ਵੱਲੋਂ ਵਿਸਥਾਰ ਦੇ ਨਾਲ ਪੂਰੀ ਗੱਲਬਾਤ ਵੀ ਕੀਤੀ ਗਈ ਇਸ ਐਨਕਾਊਂਟਰ ਨੂੰ ਲੈ ਕੇ, ਉਹ ਪੂਰੀ ਗੱਲਬਾਤ ਸੁਣਾਉਂਦੇ ਹਾਂ।
ਉਹ ਮਾਨਯੋਗ ਡੀਜੀਪੀ ਪੰਜਾਬ ਦੀ ਹਦਾਇਤਾਂ ਮੁਤਾਬਿਕ patiala police ਜਿਹੜੀ ਆ, ਉਹ ਕ੍ਰਿਮੀਨਲ ਅਤੇ ਗੈਂਗਸਟਰ ਫ੍ਰੀ ਪਟਿਆਲਾ ਲਈ ਕਮਿਟਡ ਹੈਗੀ ਆ। ਇਹ ਮਨਦੀਪ ਚਿੱਟਾ, ਮਨਦੀਪ ਉਰਫ ਚਿੱਟਾ ਨਾਮ ਦਾ ਇਹ ਗੈਂਗਸਟਰ ਸੀਗਾ ਐਂਡ ਇਸ ਮਨਦੀਪ ਚਿੱਟੇ ਨਾਮ ਦੇ ਗੈਂਗਸਟਰ ਦੇ ਉੱਪਰ ਕਤਲ ਦੇ, ਇਰਾਦਾ ਕਤਲ ਦੇ ਐਂਡ ਲੁੱਟਾਂ ਖੋਹਾਂ ਦੇ ਕਈ ਮੁਕੱਦਮੇ ਦਰਜ ਸੀਗੇ। ਇਹ ਬੜਾ ਇੱਕ ਸੰਗੀਨ ਅਪਰਾਧੀ ਸੀਗਾ ਐਂਡ ਐਸਪੀ ਸਿਟੀ ਤੇ ਇੰਚਾਰਜ CIA ਪਟਿਆਲਾ ਇੰਸਪੈਕਟਰ ਸ਼ਮਿੰਦਰ ਸਿੰਘ ਦੀ ਟੀਮ ਨੇ ਜਦੋਂ ਖੇੜਾ ਗੁਜਰਾਂ ਦੇ ਲਾਗੇ ਇਹਨੂੰ ਇਹਦਾ ਪਿੱਛਾ ਕਰਦੇ ਹੋਏ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਰੁਕਣ ਦੀ ਥਾਂ ਤੇ ਜਿਹੜੀ ਪੁਲਿਸ ਪਾਰਟੀ ਸੀਗੀ, ਉਹਦੇ ਉੱਪਰ ਤਿੰਨ ਫਾਇਰ ਕੀਤੇ। ਪੁਲਿਸ ਪਾਰਟੀ ਨੇ ਰਿਟੈਲੀਏਟਰੀ ਫਾਇਰ ਕੀਤਾ ਐਂਡ ਪੰਜ ਤੋਂ ਛੇ ਰਾਉਂਡ ਪੁਲਿਸ ਪਾਰਟੀ ਨੇ ਫਾਇਰ ਕੀਤੇ। ਉਹਨਾਂ ਚੋਂ ਇੱਕ ਰਾਉਂਡ ਇਹਦੇ ਗੋਡੇ 'ਚ ਵੱਜਾ। ਇਮੀਡੀਏਟਲੀ ਇਹਨੂੰ ਅਰੈਸਟ ਕਰਕੇ ਹਸਪਤਾਲ ਲੈ ਕੇ ਗਏ ਤੇ ਐਸ ਕੇ ਖਰੋੜ, ਜਿਹੜਾ ਇੱਕ ਬੜਾ ਕੁਖਿਆਤ ਗੈਂਗਸਟਰ ਸੀਗਾ, ਇਹਦੇ ਐਸ ਕੇ ਖਰੋੜ ਗੈਂਗ ਨਾਲ ਇਹਦੇ ਲਿੰਕ ਸੀਗੇ ਐਂਡ ਰੀਸੈਂਟਲੀ ਕੁਝ ਮਹੀਨੇ ਪਹਿਲੇ ਤ੍ਰਿਪੜੀ 'ਚ ਜਿਹੜਾ ਮਰਡਰ ਹੋਇਆ ਸੀ, ਇਹ ਮਰਡਰ ਦੇ ਮੁਕੱਦਮੇ 'ਚ ਵੀ ਸਾਨੂੰ ਵਾਂਟਡ ਸੀਗਾ। ਛੇ ਤੋਂ ਜ਼ਿਆਦਾ ਮੁਕੱਦਮੇ ਕਤਲ ਦੇ, ਇਰਾਦਾ ਕਤਲ ਦੇ ਇਹਦੇ ਤੇ ਦਰਜ ਸੀਗੇ ਤੇ ਮਨਦੀਪ ਸਿੰਘ ਉਰਫ ਚਿੱਟਾ ਨਾਮ ਦਾ ਇਸ ਗੈਂਗਸਟਰ ਦਾ patiala police ਪਾਰਟੀ ਵੱਲੋਂ ਐਨਕਾਊਂਟਰ ਕੀਤਾ ਗਿਆ।
ਸਰ, ਕਿੱਥੋਂ ਇਨਪੁਟ ਕਿੱਥੋਂ ਮਿਲੀ ਕਿ ਆ ਰਿਹਾ ਸੀ ਕਿਤੇ ਜਾਂ ਕੋਈ ਸਮਗਲਿੰਗ ਦਾ ਸਮਾਨ, ਚਿੱਟਾ ਵਗੈਰਾ ਜਾਂ ਹੋਰ ਲੈ ਕੇ ਜਾ ਰਿਹਾ ਸੀ? ਇਨਪੁਟ ਕੀ ਮਿਲੀ ਸੀ ਜਿਸ ਤੋਂ ਬਾਅਦ ਇਹ ਕਾਰਵਾਈ ਹੋਈ ਹੈ?
ਦੇਖੋ, ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਕਲੀਅਰ ਡਾਇਰੈਕਸ਼ਨਸ ਨੇ ਕਿ ਹਰ ਪ੍ਰਕਾਰ ਦਾ ਅਪਰਾਧੀ ਜਿਹੜਾ ਆ ਉਹਨੂੰ ਪੁਲਿਸ ਦਾ ਭੈ ਹੋਵੇ ਤੇ ਇਹੋ ਜਿਹੇ ਕੁਖਿਆਤ ਅਪਰਾਧੀਆਂ ਦੇ ਉਹਨਾਂ ਨੂੰ ਫੜਨ ਲਈ ਅਸੀਂ ਲਗਾਤਾਰ ਆਪਣੀ ਇੰਟੈਲੀਜੈਂਸ ਨੂੰ ਡਿਵੈਲਪ ਕਰਦੇ ਰਹਿੰਦੇ ਆ। ਅੱਜ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਪਟਿਆਲੇ ਤੋਂ ਸੰਗਰੂਰ ਵੱਲ ਦੀ ਮੂਵਮੈਂਟ ਕਰੂਗਾ ਤੇ ਇਮੀਡੀਏਟਲੀ ਸਾਡੀ ਟੀਮਾਂ ਇਹਦੇ ਮਗਰ ਪਈਆਂ ਸੀ ਤੇ ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਤਿੰਨ ਫਾਇਰ ਕੀਤੇ। ਇਹਦੇ ਤੋਂ ਜਿਹੜੇ ਇਹਨੇ ਪਿਸਟਲ ਰਾਹੀਂ ਫਾਇਰ ਕੀਤੇ ਉਹ ਪਿਸਟਲ ਵੀ ਬਰਾਮਦ ਹੋਇਆ ਤੇ ਇਹਦੇ ਤੋਂ ਛੇ ਰਾਉਂਡ ਵੀ ਬਰਾਮਦ ਹੋਏ ਆ ਤੇ ਜਿਹੜੀ ਮੋਟਰਸਾਈਕਲ ਤੇ ਇਹ ਜਾ ਰਿਹਾ ਸੀ ਉਹ ਮੋਟਰਸਾਈਕਲ ਵੀ ਬਰਾਮਦ ਹੋਈ।
ਸ਼ਰਮਾ ਜੀ, ਕੋਈ ਹੋਰ ਵੀ ਨਾਲ ਸੀ ਜੀ? ਕੋਈ ਹੋਰ ਵੀ ਨਾਲ?
ਇਹ ਕੱਲਾ ਕੱਲਾ ਹੀ ਸੀਗਾ ਜੀ, ਕੱਲਾ ਹੀ ਸੀਗਾ ਤੇ ਇਹ ਕਈ ਮੁਕੱਦਮਿਆਂ 'ਚ ਵਾਂਟਡ ਸੀਗਾ ਕਤਲ ਦੇ, ਇਰਾਦਾ ਕਤਲ ਦੇ।
ਸ਼ਰਮਾ ਜੀ, ਪਟਿਆਲੇ ਜ਼ਿਲ੍ਹੇ 'ਚ ਵੀ ਇਹਨੇ ਘਟਨਾਵਾਂ ਨੂੰ ਅੰਜਾਮ ਦਿੱਤਾ?
ਬਿਲਕੁਲ, ਤ੍ਰਿਪੜੀ ਏਰੀਏ 'ਚ ਜਿਹੜਾ ਇੱਕ ਮਰਡਰ ਹੋਇਆ ਸੀ ਉਹਦੇ 'ਚ ਵੀ ਇਹ ਵਾਂਟਡ ਸੀਗਾ ਸਾਨੂੰ।
ਸਰ, ਮੈਸੇਜ ਕੀ ਦੇਣਾ ਚਾਹੁੰਦੀ ਹੈ patiala police?
ਦੇਖੋ, ਮੈਂ ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜੇ ਸਾਨੂੰ ਕਲੀਅਰ ਡਾਇਰੈਕਸ਼ਨ ਨੇ ਕਿ ਕਿਸੇ ਵੀ ਪ੍ਰਕਾਰ ਦੇ ਗੈਂਗਸਟਰ ਨੂੰ, ਕ੍ਰਿਮੀਨਲ ਨੂੰ ਅਤੇ ਨਸ਼ਾ ਤਸਕਰਾਂ ਨੂੰ ਬੜੀ ਸਖਤਾਈ ਨਾਲ ਡੀਲ ਕਰਨਾ ਆ ਤੇ patiala police ਬੜੀ ਸਰਗਰਮੀ ਨਾਲ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਇਹ ਮੁਹਿੰਮ ਚਲਾਊਗੀ ਤੇ ਮੈਂ ਸਾਰੇ ਕ੍ਰਿਮੀਨਲਸ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਆ ਕਿ ਪਟਿਆਲਾ 'ਚ ਕਿਸੇ ਵੀ ਵਾਰਦਾਤ ਨੂੰ ਜੇ ਅੰਜਾਮ ਦੇਣ ਦੀ ਸੋਚੀ ਵੀ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸੋ ਲਗਾਤਾਰ ਬਦਮਾਸ਼ਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ ਪੰਜਾਬ ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆ ਰਿਹਾ ਹੈ। ਆ ਤੁਹਾਨੂੰ ਦੋ ਤਸਵੀਰਾਂ ਵਿਖਾ ਰਹੇ ਹਾਂ। ਆ ਸਵੇਰ ਵੇਲੇ ਦੀ ਜੇਕਰ ਗੱਲ ਕੀਤੀ ਹੈ ਤਾਂ ਮੋਹਾਲੀ ਦੇ ਵਿੱਚ ਸਵੇਰ ਵੇਲੇ ਇਹ ਐਨਕਾਊਂਟਰ ਕੀਤਾ ਗਿਆ ਪੁਲਿਸ ਦੇ ਵੱਲੋਂ। ਐਨਕਾਊਂਟਰ ਦੇ ਦੌਰਾਨ ਦੋ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹੜੇ ਕਿ ਵੱਖ-ਵੱਖ ਕੇਸਾਂ ਦੇ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਦੇ ਮਾਮਲੇ ਦੇ ਵਿੱਚ ਜਿਹੜੇ ਕਿ ਪੁਲਿਸ ਨੂੰ ਵਾਂਟਡ ਸਨ। ਤਾਂ ਮੋਹਾਲੀ ਤੋਂ ਬਾਅਦ ਸ਼ਾਮ ਨੂੰ ਪਟਿਆਲਾ ਦੇ ਵਿੱਚ ਜਿਹੜਾ ਕਿ ਪੁਲਿਸ ਦਾ ਇਹ ਵੱਡਾ ਐਕਸ਼ਨ ਨਜ਼ਰ ਆਇਆ। ਇਹਨਾਂ ਦੋ ਤਸਵੀਰਾਂ ਤੋਂ ਇਹ ਸਮਝਿਆ ਜਾ ਸਕਦਾ ਹੈ ਕਿ ਕਿਵੇਂ ਬਦਮਾਸ਼ਾਂ, ਗੈਂਗਸਟਰਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ, ਕਿਉਂਕਿ ਪਿਛਲੇ ਦਿਨੀ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ news18 punjab ਦੇ ਨਾਲ ਗੱਲਬਾਤ ਕਰਦਿਆਂ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਗਈ ਸੀ ਗੈਂਗਸਟਰਾਂ ਨੂੰ, ਬਦਮਾਸ਼ਾਂ ਨੂੰ ਕਿ ਜੇਕਰ ਕੋਈ ਕ੍ਰਾਈਮ ਕਰਕੇ ਕਿਸੇ ਵਾਰਦਾਤ ਨੂੰ ਅੰਜਾਮ ਦੇ ਕੇ ਭੱਜਣ ਦੀ ਕੋਸ਼ਿਸ਼ ਕਰਦਾ ਤਾਂ ਅਗਲਾ ਚੌਂਕ ਟੱਪੇਗਾ ਜਾਂ ਨਹੀਂ, ਇਸ ਦੀ ਕੋਈ ਵੀ ਗਰੰਟੀ ਨਹੀਂ ਹੋਵੇਗੀ। ਤੇ ਮੁੱਖ ਮੰਤਰੀ ਮਾਨ ਦੀ ਚੇਤਾਵਨੀ ਤੋਂ ਬਾਅਦ ਗਰਾਊਂਡ ਜ਼ੀਰੋ ਤੇ ਕਿਸ ਤਰ੍ਹਾਂ ਦਾ ਐਕਸ਼ਨ ਨਜ਼ਰ ਆ ਰਿਹਾ ਹੈ, ਇਹਨਾਂ ਦੋਵਾਂ ਤਸਵੀਰਾਂ ਤੋਂ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪਹਿਲਾਂ ਸਵੇਰੇ ਮੋਹਾਲੀ ਦੇ ਵਿੱਚ ਜਿਹੜਾ ਕਿ ਦੋ ਬਦਮਾਸ਼ਾਂ ਤੇ ਪੁਲਿਸ ਦੇ ਵਿਚਾਲੇ ਐਨਕਾਊਂਟਰ ਹੁੰਦਾ ਹੈ, ਮੁੱਠਭੇੜ ਹੁੰਦੀ ਹੈ ਤੇ ਇਸ ਦੌਰਾਨ ਦੋ ਬਦਮਾਸ਼ਾਂ ਨੂੰ ਦਰਅਸਲ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਜਾਂਦੀ ਹੈ। ਤਾਂ ਸ਼ਾਮ ਵੇਲੇ ਪਟਿਆਲਾ ਦੇ ਵਿੱਚ ਦਰਅਸਲ ਇਹ ਵੱਡਾ ਐਨਕਾਊਂਟਰ ਹੋਇਆ, ਜਿੱਥੇ ਕਿ ਇੱਕ ਗੈਂਗਸਟਰ ਨੂੰ ਐਨਕਾਊਂਟਰ ਦੇ ਦੌਰਾਨ ਕਾਬੂ ਕੀਤਾ ਗਿਆ। ਜਿਵੇਂ ਲਗਾਤਾਰ ਪੁਲਿਸ ਦੇ ਵੱਲੋਂ ਇਸ ਗੈਂਗਸਟਰ ਦਾ ਪਿੱਛਾ ਕੀਤਾ ਜਾ ਰਿਹਾ ਸੀਗਾ ਤੇ ਇਸ ਦੌਰਾਨ ਇਸ ਗੈਂਗਸਟਰ ਦੇ ਵੱਲੋਂ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ ਤੇ ਜਵਾਬੀ ਕਾਰਵਾਈ ਦੇ ਵਿੱਚ, ਜਵਾਬੀ ਫਾਇਰਿੰਗ ਦੇ ਵਿੱਚ ਇਹ ਗੈਂਗਸਟਰ ਜ਼ਖਮੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਚ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜਿਸ ਦਾ ਕਿ ਨਾਮ ਮਲਕੀਤ ਉਰਫ ਚਿੱਟਾ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਵੱਖ-ਵੱਖ ਕੇਸਾਂ ਦੇ ਵਿੱਚ ਪੁਲਿਸ ਨੂੰ ਵਾਂਟਡ ਸੀਗਾ, ਵੱਖ-ਵੱਖ ਕੇਸਾਂ ਦੇ ਵਿੱਚ ਨਾਮਜ਼ਦ ਸੀਗਾ, ਜਿਸ ਨੂੰ ਪਟਿਆਲਾ ਦੇ ਵਿੱਚ ਐਨਕਾਊਂਟਰ ਦੇ ਦੌਰਾਨ ਆਖਰਕਾਰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਦੋ ਤਸਵੀਰਾਂ ਨੇ ਪੁਲਿਸ ਦੇ ਵੱਡੇ ਐਕਸ਼ਨ ਦੀਆਂ, ਐਨਕਾਊਂਟਰ ਦੀਆਂ। ਸਵੇਰ ਵੇਲੇ ਮੋਹਾਲੀ ਦੇ ਵਿੱਚ ਤੇ ਸ਼ਾਮ ਵੇਲੇ ਗੱਲ ਕੀਤੀ ਹੈ ਤਾਂ ਪਟਿਆਲਾ ਦੇ ਵਿੱਚ ਦਰਅਸਲ ਵੱਡਾ ਐਕਸ਼ਨ ਨਜ਼ਰ ਆਇਆ। ਜੇਕਰ ਪਿਛਲੇ ਕੁਝ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਵੇਂ ਪੂਰਾ ਐਕਸ਼ਨ ਕੀਤਾ ਜਾ ਰਿਹਾ। ਚਾਰ ਨਵੰਬਰ ਨੂੰ ਬਟਾਲਾ ਦੇ ਵਿੱਚ ਵੱਡਾ ਐਕਸ਼ਨ ਹੁੰਦਾ, ਛੇ ਨਵੰਬਰ ਨੂੰ ਜ਼ੀਰਕਪੁਰ ਦੇ ਵਿੱਚ ਗੈਂਗਸਟਰ ਮਨਜੀਤ ਸਿੰਘ ਗੁਰੀ ਨੂੰ ਜਿਹੜਾ ਕਿ ਕਾਬੂ ਕੀਤਾ ਜਾਂਦਾ ਹੈ। ਜ਼ੀਰਕਪੁਰ ਦੇ ਵਿੱਚ ਗੈਂਗਸਟਰ ਮਨਜੀਤ ਸਿੰਘ ਗੁਰੀ ਨੂੰ ਕਾਬੂ ਕੀਤਾ ਜਾਂਦਾ ਪੂਰੇ ਮੁੱਠਭੇੜ ਦੇ ਦੌਰਾਨ, ਐਨਕਾਊਂਟਰ ਦੇ ਦੌਰਾਨ। ਨੌਂ ਨਵੰਬਰ ਨੂੰ ਅੰਮ੍ਰਿਤਸਰ ਦੇ ਵਿੱਚ ਚੱਲਦੇ ਵਿਆਹ ਦੇ ਦੌਰਾਨ ਤਿੰਨ ਲੁਟੇਰਿਆਂ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਜਾਂਦਾ ਹੈ। ਉਨੱਤੀ ਨਵੰਬਰ ਨੂੰ ਲੁਧਿਆਣਾ ਦੇ ਵਿੱਚ ਗੈਂਗਸਟਰ ਸੰਜੀਵ ਕੁਮਾਰ ਸੰਜੂ ਤੇ ਸ਼ੁਭਮ ਗੋਪੀ ਨੂੰ ਢੇਰ ਕਰ ਦਿੱਤਾ ਗਿਆ। ਉੱਥੇ ਚਾਰ ਦਸੰਬਰ ਨੂੰ ਬਠਿੰਡਾ ਦੇ ਵਿੱਚ ਇੱਕ ਲੁਟੇਰੇ ਨੂੰ ਜ਼ਖਮੀ ਕਰਕੇ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਤੇਰਾਂ ਦਸੰਬਰ ਨੂੰ ਲੁਧਿਆਣਾ ਦੇ ਵਿੱਚ ਗੈਂਗਸਟਰ ਸੁਖਦੇਵ ਉਰਫ ਵਿੱਕੀ ਨੂੰ ਐਨਕਾਊਂਟਰ ਦੇ ਦੌਰਾਨ ਢੇਰ ਕਰ ਦਿੱਤਾ ਗਿਆ। ਤੇਰਾਂ ਦਸੰਬਰ ਨੂੰ ਜ਼ੀਰਕਪੁਰ ਦੇ ਵਿੱਚ ਗੈਂਗਸਟਰ ਜੱਸਾ ਹੈਪੋਵਾਲ ਨੂੰ ਜ਼ਖਮੀ ਕੀਤਾ ਗਿਆ। ਚੌਦਾਂ ਦਸੰਬਰ ਨੂੰ ਮਾਨਸਾ ਦੇ ਵਿੱਚ ਗੈਂਗਸਟਰ ਪੰਮਾ ਕੁਲਾਣਾ ਐਨਕਾਊਂਟਰ ਦੇ ਦੌਰਾਨ ਕਾਬੂ ਕੀਤਾ ਗਿਆ। ਪਿਛਲੇ ਦਿਨਾਂ ਦੇ ਦੌਰਾਨ ਦਾ ਇਹ ਪੂਰਾ ਐਕਸ਼ਨ ਹੈ। ਇਸ ਐਕਸ਼ਨ ਤੋਂ ਸਮਝਿਆ ਜਾ ਸਕਦਾ ਹੈ ਕਿ ਮੁੱਖ ਮੰਤਰੀ ਮਾਨ ਦੀ ਚੇਤਾਵਨੀ ਤੋਂ ਬਾਅਦ ਚ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਬਦਮਾਸ਼ਾਂ ਦੇ ਖਿਲਾਫ, ਗੈਂਗਸਟਰਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਦੇ ਵਿੱਚ ਹਿੰਦੂ ਪੋਲਿਟਿਕਸ ਦੀ ਹੁਣ ਚਰਚਾ ਸ਼ੁਰੂ ਹੋ ਗਈ ਹੈ। ਸੁਨੀਲ ਜਾਖੜ ਤੇ ਰਾਜਾ ਵੜਿੰਗ ਦੇ ਵਿੱਚ ਇਸੇ ਨੂੰ ਲੈ ਕੇ ਵਾਰ ਪਲਟਵਾਰ ਚੱਲ ਰਿਹਾ ਹੈ। ਕਾਂਗਰਸ ਨੇ ਪੰਜਾਬ ਦੇ ਵਿੱਚ ਹਿੰਦੂ ਸਿੱਖ ਵਾਲੇ ਬੀਜ ਬੀਜੇ ਨੇ। ਸੁਨੀਲ ਜਾਖੜ ਦੇ ਵੱਲੋਂ ਦਰਅਸਲ ਕਾਂਗਰਸ ਤੇ ਵੱਡਾ ਹਮਲਾ ਬੋਲਿਆ ਗਿਆ। ਸੁਨੀਲ ਜਾਖੜ ਦਾ ਕਹਿਣਾ ਹੈ ਕਿ ਕਾਂਗਰਸ ਨੇ ਪੰਜਾਬ ਦੇ ਵਿੱਚ ਹਿੰਦੂ ਸਿੱਖ ਵਾਲੇ ਬੀਜ ਬੀਜੇ ਨੇ, ਹੁਣ ਇਹ ਹਿੰਦੂਆਂ ਨੂੰ ਬਣਦਾ ਸਤਿਕਾਰ ਦੇਣ ਦੀ ਗੱਲ ਕਰਦੇ ਨੇ। ਤਾਂ ਅੱਗੋਂ ਰਾਜਾ ਵੜਿੰਗ ਦੇ ਵੱਲੋਂ ਸੁਨੀਲ ਜਾਖੜ ਨੂੰ ਜਵਾਬ ਦਿੱਤਾ ਗਿਆ, ਪਲਟਵਾਰ ਕੀਤਾ ਗਿਆ। ਰਾਜਾ ਵੜਿੰਗ ਦਾ ਕਹਿਣਾ ਹੈ ਕਿ ਭਾਜਪਾ ਨਫ਼ਰਤ ਦੀ ਰਾਜਨੀਤੀ ਕਰ ਰਹੀ ਹੈ। ਜਾਖੜ ਸਾਰੀ ਉਮਰ ਕਾਂਗਰਸ ਦੇ ਵਿੱਚ ਰਹੇ, ਜਾਖੜ ਸੀਐਮ ਨਾ ਬਣ ਸਕੇ ਤਾਂ ਹਿੰਦੂ ਸਿੱਖ ਕਰਕੇ ਕਾਂਗਰਸ ਦਾ ਨੁਕਸਾਨ ਕੀਤਾ, ਕਾਂਗਰਸ ਨੂੰ ਚੋਣਾਂ ਦੇ ਵਿੱਚ ਹਰਵਾ ਦਿੱਤਾ। ਲੋਕ ਸਭਾ ਚੋਣਾਂ ਦੇ ਲਈ ਹਿੰਦੂ ਜਾਂ ਓਬੀਸੀ ਚਿਹਰੇ ਤੇ ਚਰਚਾ ਨਹੀਂ ਹੋਈ। ਰਾਜਾ ਵੜਿੰਗ ਦੇ ਵੱਲੋਂ ਹਾਲਾਂਕਿ ਇਸ ਗੱਲ ਦਾ ਵੀ ਇਸ ਗੱਲ ਨੂੰ ਲੈ ਕੇ ਵੀ ਬਿਆਨ ਦਿੱਤਾ ਗਿਆ ਕਿ ਜੋ ਸੁਨੀਲ ਜਾਖੜ ਦਾਅਵਾ ਕਰ ਰਹੇ ਨੇ ਕਿ ਕਾਂਗਰਸ ਦੀ ਮੀਟਿੰਗ ਦੇ ਵਿੱਚ ਇਸ ਗੱਲ ਤੇ ਚਰਚਾ ਹੋਈ ਹੈ ਕਿ ਪੰਜਾਬ ਦੇ ਵਿੱਚ ਹਿੰਦੂਆਂ ਨੂੰ ਬਣਦਾ ਜਿਹੜਾ ਮਾਣ ਸਤਿਕਾਰ ਦਿੱਤਾ ਜਾਵੇਗਾ, ਜਦਕਿ ਰਾਜਾ ਵੜਿੰਗ ਦਾ ਇਸ ਨੂੰ ਲੈ ਕੇ ਕਹਿਣਾ ਹੈ ਕਿ ਲੋਕ ਸਭਾ ਚੋਣਾਂ ਦੇ ਲਈ ਹਿੰਦੂ ਜਾਂ ਓਬੀਸੀ ਚਿਹਰੇ ਤੇ ਕੋਈ ਵੀ ਚਰਚਾ ਨਹੀਂ ਹੋਈ। ਦਰਅਸਲ ਹਿੰਦੂ ਪੋਲਿਟਿਕਸ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਦੀ ਜਿਹੜੀ ਚਰਚਾ ਇਹਨਾਂ ਦੋਵਾਂ ਆਗੂਆਂ ਦੇ ਬਿਆਨਾਂ ਤੋਂ ਹੀ ਸ਼ੁਰੂ ਹੋ ਗਈ ਹੈ, ਜਿੱਥੇ ਸੁਨੀਲ ਜਾਖੜ ਕਾਂਗਰਸ ਤੇ ਸਿੱਧੇ ਤੌਰ ਤੇ ਨਿਸ਼ਾਨਾ ਸਾਧ ਰਹੇ ਨੇ ਕਿ ਕਾਂਗਰਸ ਨੇ ਪੰਜਾਬ ਦੇ ਵਿੱਚ ਹਿੰਦੂ ਸਿੱਖ ਵਾਲੇ ਬੀਜ ਬੀਜੇ ਨੇ, ਤਾਂ ਦੂਜੇ ਪਾਸੇ ਰਾਜਾ ਵੜਿੰਗ ਦੇ ਵੱਲੋਂ ਜਿਹੜਾ ਕਿ ਸੁਨੀਲ ਜਾਖੜ ਤੇ ਪਲਟਵਾਰ ਕੀਤਾ ਗਿਆ ਕਿ ਜਾਖੜ ਸੀਐਮ ਨਾ ਬਣ ਸਕੇ ਤਾਂ ਫਿਰ ਹਿੰਦੂ ਸਿੱਖ ਕਰਕੇ ਕਾਂਗਰਸ ਦਾ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਨੁਕਸਾਨ ਕੀਤਾ ਗਿਆ।
ਕਾਂਗਰਸ ਪਾਰਟੀ ਹੈ, ਜਾਖੜ ਸਾਹਿਬ ਜੀ ਨੇ ਸ਼ਹਾਦਤਾਂ ਦਿੱਤੀਆਂ ਇਸ ਪੰਜਾਬ ਨੂੰ ਬਚਾਉਣ ਵਾਸਤੇ। ਜਿਹੜੇ ਉਹ ਕਾਲੇ ਦਿਨ ਸੀਗੇ, ਮੁੜ ਦੁਬਾਰੇ ਤੁਸੀਂ ਆਪ ਕਹਿੰਦੇ ਰਹੇ ਹੋ, ਤੁਹਾਡੀਆਂ ਪੱਚੀ ਸਟੇਟਮੈਂਟਸ ਹੈਗੀਆਂ ਜਿੱਥੇ ਤੁਸੀਂ ਇਹ ਕਿਹਾ ਹੈ ਕਿ ਅਗਰ ਕਾਂਗਰਸ ਪਾਰਟੀ ਨਾ ਹੁੰਦੀ ਤਾਂ ਪੰਜਾਬ ਨਹੀਂ ਹੋਣਾ ਸੀ। ਅਚਨਚੇਤ ਜਦੋਂ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ ਤਾਂ ਤੁਸੀਂ ਇਹ ਕਹਿਣ ਲੱਗ ਪਏ ਕਿ ਨਫ਼ਰਤ ਦੇ ਬੀਜ ਬੋਂਦੀ ਹੈ। ਸੋ ਇਸ ਤਰ੍ਹਾਂ ਦੀ ਟਿੱਪਾ ਟਿੱਪਣੀ ਕਰਨੀ ਐਡੇ ਵੱਡੇ ਲੀਡਰ ਤੋਂ, ਜਿਹੜਾ ਇਸ ਪਾਰਟੀ ਨਾਲ ਇੰਨੇ ਸਾਲ ਜਿਨ੍ਹਾਂ ਦੇ ਸਬੰਧ ਰਹੇ ਹੋਣ, ਉਹ ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ। ਅਸੀਂ ਕਿਸੇ ਪ੍ਰਕਾਰ ਦੇ ਨਫ਼ਰਤ ਦੇ ਬੀਜ ਨਹੀਂ ਬੋਂਦੇ। ਰਾਹੁਲ ਗਾਂਧੀ ਸਾਡੀ ਪਾਰਟੀ ਸੈਕੂਲਰ ਪਾਰਟੀ ਹੈ। ਇਹ ਤੁਹਾਡੀ ਪਾਰਟੀ ਦਾ ਕੰਮ ਹੈ ਜਿਹੜੀ ਚ ਅੱਜ ਕੱਲ ਤੁਸੀਂ ਨਵੀਂ ਪਾਰਟੀ ਚ ਗੱਲ ਗਏ ਹੋ, ਪੋਲਰਾਈਜੇਸ਼ਨ ਕਰਨੀ, ਹਿੰਦੂ ਤੇ ਸਿੱਖਾਂ ਨੂੰ ਆਪਸ ਵਿੱਚ ਵੰਡਣਾ, ਹਿੰਦੂ ਤੇ ਮੁਸਲਮਾਨ ਨੂੰ ਆਪਸ ਵਿੱਚ ਵੰਡਣਾ। ਅਸੀਂ ਤਾਂ ਸਭ ਨੂੰ ਨਾਲ ਲੈ ਕੇ ਚੱਲਦੇ ਹਾਂ, ਸਭ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ, ਹਰ ਵਿਅਕਤੀ ਵਿਸ਼ੇਸ਼ ਨੂੰ ਨਾਲ ਲੈ ਕੇ ਚੱਲਦੇ ਹਾਂ। ਅਸੀਂ ਅਸੀਂ ਹਿੰਦੂਆਂ ਦੇ ਅਗਰ ਖਿਲਾਫ ਹੁੰਦੀ ਕਾਂਗਰਸ ਪਾਰਟੀ, ਫਿਰ ਜਾਖੜ ਪਰਿਵਾਰ ਨੂੰ ਸਾਰੀ ਜ਼ਿੰਦਗੀ ਕਾਂਗਰਸ ਪਾਰਟੀ ਨੇ ਸਿਰ ਦਾ ਤਾਜ ਨਹੀਂ ਬਣਾਉਣਾ ਸੀ। ਤੁਸੀਂ ਚੁਣਾਵ ਹਾਰ ਗਏ ਜਾਖੜ ਸਾਹਿਬ, ਇਸ ਦੇ ਬਾਵਜੂਦ ਤੁਹਾਨੂੰ ਕਾਂਗਰਸ ਪਾਰਟੀ ਦਾ ਪ੍ਰਧਾਨ ਬਣਾਇਆ, ਤੁਸੀਂ ਫਿਰ ਤੁਹਾਨੂੰ ਮੈਂਬਰ ਆਫ ਪਾਰਲੀਮੈਂਟ ਲੜਾਇਆ। ਦੇਖੋ, ਹਾਰੇ ਹੋਏ ਵਿਅਕਤੀ ਨੂੰ ਕਿਸੇ ਪਾਰਟੀ ਨੇ, ਮੈਨੂੰ ਦੱਸ ਦਿਓ, ਜਦੋਂ ਅਸੀਂ ਅੱਸੀ ਸੀਟਾਂ ਜਿੱਤੇ, ਤੁਸੀਂ ਚੁਣਾਵ ਹਾਰ ਗਏ, ਹਾਰੇ ਹੋਏ ਵਿਅਕਤੀ ਨੂੰ ਪੀਸੀਸੀ ਦਾ ਪ੍ਰਧਾਨ ਬਣਾਉਣਾ ਇਹ ਬੜੀ ਵੱਡੀ ਗੱਲ ਹੈ। ਤੁਸੀਂ ਭੁੱਲ ਗਏ ਹੋ। ਨਫ਼ਰਤ ਦੇ ਬੀਜ ਅਸੀਂ ਨਹੀਂ ਬੋਂਦੇ। ਫਿਰ ਉਸੇ ਵਿਅਕਤੀ ਨੂੰ ਬਾਈ ਇਲੈਕਸ਼ਨ, ਤੁਹਾਡਾ ਗੁਰਦਾਸਪੁਰ ਨਾਲ ਕੋਈ ਤਲੁਕਾਤ ਨਹੀਂ ਸੀ, ਮਾਲਵੇ ਦੇ ਰਹਿਣ ਵਾਲੇ ਹੋ ਤੁਸੀਂ, ਫਿਰੋਜ਼ਪੁਰੋਂ ਲੜਾਉਣਾ ਸੀ, ਪਰ ਤੁਹਾਨੂੰ ਸੇਫ ਸੀਟ ਉੱਥੇ ਬਾਈ ਇਲੈਕਸ਼ਨ 'ਚ ਲੜਾ ਕੇ ਐਮਪੀ ਬਣਾਇਆ। ਔਰ ਕਾਂਗਰਸ ਪਾਰਟੀ ਕਿੰਨੀ ਚੰਗੀ ਪਾਰਟੀ ਹੈ ਕਿ ਤੁਹਾਨੂੰ ਫੇਰ ਕਿਤੇ ਨਾ ਕਿਤੇ ਕੰਸੀਡਰ ਕਰ ਰਹੀ ਸੀ ਪਾਰਟੀ ਕਿ ਚਲੋ ਹਾਰੇ ਹੋਏ ਵਿਅਕਤੀ ਨੂੰ ਵੀ, ਤੁਸੀਂ ਦੁਬਾਰਾ ਚੋਣ ਹਾਰ ਗਏ ਐਮਪੀ ਦੀ, ਵੀ ਅਸੀਂ ਇਹਨਾਂ ਨੂੰ ਚੀਫ ਮਿਨਿਸਟਰ ਬਣਾ ਦਿਆਂਗੇ। ਹਾਲਾਂਕਿ ਐਮਐਲਏ ਦਾ ਅਧਿਕਾਰ ਹੈ, ਐਮਐਲਏ ਦਾ ਅਧਿਕਾਰ ਹੈ ਜਿਹੜਾ ਐਮਐਲਏ ਜਿੱਤਿਆ ਹੁੰਦਾ ਹੈ। ਸੋ ਇਹੋ ਜੀ ਗੱਲਾਂ ਜਾਖੜ ਸਾਹਿਬ ਤੁਹਾਡੇ ਮੂੰਹ ਚੋਂ ਸ਼ੋਭਾ ਨਹੀਂ ਦਿੰਦੀਆਂ। ਜਿੱਤਾਂ ਹਾਰਾਂ ਚਲਦੀਆਂ ਆਉਂਦੀਆਂ ਨੇ। ਅਸੀਂ ਤਿੰਨ ਰਾਜਾਂ 'ਚ ਕਿਉਂ ਹਾਰ ਗਏ?
ਹੁਣ ਤੁਹਾਨੂੰ ਸੁਣਾਉਂਦੇ ਹਾਂ ਕਿ ਸੁਨੀਲ ਜਾਖੜ ਨੇ ਕਾਂਗਰਸ ਤੇ ਹਿੰਦੂ ਪੋਲਿਟਿਕਸ ਨੂੰ ਲੈ ਕੇ ਕੀ ਇਲਜ਼ਾਮ ਲਗਾਏ ਸਨ ਤਾਂ ਰਾਜਾ ਵੜਿੰਗ ਨੇ ਕੀ ਜਵਾਬ ਦਿੱਤਾ ਹੈ।
ਖਾਸ ਤੌਰ ਤੇ ਪੰਜਾਬ ਵਾਲੇ ਕਾਂਗਰਸ ਦੇ ਜਿਹੜੇ ਲੀਡਰ ਹੈ, ਉਹ ਪੰਜਾਬ ਨੂੰ ਬਖਸ਼ਣ ਸਭ। ਤੁਸੀਂ ਕਿਸੇ ਨੇ ਮੁੱਖ ਮੰਤਰੀ ਬਣਨਾ ਹੈ, ਨਹੀਂ ਬਣਨਾ ਹੈ, ਪਰ ਆ ਜਿਹੜਾ ਨਫ਼ਰਤ ਦੇ ਬੀਜ ਨਾ ਬੋ। ਇੱਥੇ ਸਾਰਿਆਂ ਦਾ ਭਾਈਚਾਰਕ ਸਾਂਝ ਹੈ ਪੰਜਾਬ ਦੀ। ਪੰਜਾਬ ਜਾਣਾ ਇਸੇ ਕਰਕੇ ਜਾਂਦਾ ਹੈ। ਪੰਜਾਬ ਦਾ ਦਿਲ ਵੱਡੇ ਜਿਗਰੇ ਵਾਲੇ ਵੀ ਹੈ, ਵੱਡੇ ਛਾਤੀਆਂ ਵਾਲੇ ਵੀ ਹੈ। ਆ ਛੋਟੀ ਸੋਚ ਵਾਲੇ ਲੀਡਰ ਪਤਾ ਨਹੀਂ ਕਿੱਥੋਂ ਪੈਦਾ ਹੋਏ ਹੈ। ਤੇ ਸਭ ਤੋਂ ਵੱਡੀ ਮੈਂ ਸਮਝਦਾ ਵੀ ਪੰਜਾਬ ਦੀ ਜਨਤਾ ਦੇ ਨਾਲ ਮਜ਼ਾਕ ਆ ਹੋ ਰਿਹਾ ਹੈ ਵੀ ਕੱਲ ਕਾਂਗਰਸ ਦੇ ਸਾਰੇ ਲੀਡਰ ਇਸ ਗੱਲ ਨੂੰ ਇਕੱਠੇ ਹੋਏ ਬਈ ਇੱਥੇ ਹਿੰਦੂਆਂ ਨੂੰ ਉਹਨਾਂ ਦਾ ਬਣਦਾ ਸਤਿਕਾਰ ਮਿਲੂਗਾ, ਬਣਦਾ ਉਹਨਾਂ ਨੂੰ ਹਿੱਸਾ ਮਿਲੂਗਾ। ਸਭ ਭਰੋਸਾ ਦੇਣ ਵਾਲੇ ਕੌਣ ਸੀਗੇ? ਉਹੀ ਲੋਕ ਸੀਗੇ ਜਿਨ੍ਹਾਂ ਨੇ ਬੀਜ ਬੋਏ ਇੱਥੇ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ। ਮੇਰੀ ਫੇਰ ਬੇਨਤੀ ਹੈ, ਪੰਜਾਬ ਨੂੰ ਬਖਸ਼ੋ।
ਫਿਰ ਤੁਸੀਂ ਇਹ ਮਨ ਚ ਠਾਣ ਲਿਆ ਆਪਦੇ ਬੀਜੇਪੀ ਨਾਲ ਸਮਝੌਤੇ ਦੇ ਮੁਤਾਬਕ ਕਿ ਮੈਂ ਕਾਂਗਰਸ ਪਾਰਟੀ ਨੂੰ ਕਿੱਦਾਂ ਹਰਾਉਣਾ, ਤੇ ਤੁਸੀਂ ਇਹ ਨਫ਼ਰਤ ਪੈਦਾ ਕੀਤੀ ਕਿ ਅਸੀਂ ਹਿੰਦੂਆਂ ਤੋਂ ਨਫ਼ਰਤ ਕਰਦੀ ਹੈ ਕਾਂਗਰਸ ਪਾਰਟੀ। ਅਗਰ ਹਿੰਦੂਆਂ ਤੋਂ ਨਫ਼ਰਤ ਕਰਦੀ ਹੁੰਦੀ ਤਾਂ ਫਿਰ ਤੁਹਾਨੂੰ ਸਿਰ ਦਾ ਤਾਜ ਬਣਾ ਕੇ ਕਿੱਦਾਂ ਰੱਖਦੀ ਅਠਾਹਠ ਸਾਲ? ਇਹ ਤੁਸੀਂ ਜਾਣਬੁੱਝ ਕੇ ਇਹੋ ਜੀ ਕੋਝੀ ਜਿਹੜੀ ਰਾਜਨੀਤੀ, ਗੰਦੀ ਰਾਜਨੀਤੀ, ਇਹ ਤੁਸੀਂ ਸ਼ੁਰੂਆਤ ਕੀਤੀ ਹੈ। ਹਿੰਦੂਆਂ ਨੂੰ ਤਾਂ ਗਲੇ ਨਾਲ ਲਾ ਕੇ ਰੱਖਿਆ ਹਮੇਸ਼ਾ ਇਸ ਪਾਰਟੀ ਨੇ।
ਹੁਣ ਜ਼ਿਕਰ ਕਰਾਂਗੇ ਨਵਜੋਤ ਸਿੰਘ ਸਿੱਧੂ ਦੇ ਵੱਡੇ ਬਿਆਨ ਦਾ। ਸਿੱਧੂ ਨੇ ਸਾਫ਼ ਕਰ ਦਿੱਤਾ ਕਿ ਮੈਂ ਲੋਕ ਸਭਾ ਚੋਣ ਨਹੀਂ ਲੜਾਂਗਾ, ਕਾਂਗਰਸ ਪਾਰਟੀ ਦਾ ਸਿਪਾਹੀ ਹਾਂ। ਹਾਲਾਂਕਿ ਉਹਨਾਂ ਵੱਲੋਂ ਇਹ ਜ਼ਰੂਰ ਸਾਫ਼ ਕੀਤਾ ਗਿਆ ਕਿ ਕਾਂਗਰਸ ਪਾਰਟੀ ਦੇ ਸਿਪਾਹੀ ਨੇ, ਪਰ ਲੋਕ ਸਭਾ ਦੀ ਚੋਣ ਲੜਨੀ ਹੁੰਦੀ ਤਾਂ ਪਹਿਲਾਂ ਹੀ ਲੜ ਲੈਂਦਾ, ਦਿੱਲੀ ਜਾਣਾ ਹੁੰਦਾ ਤਾਂ ਰਾਜ ਸਭਾ ਕਿਉਂ ਛੱਡਦਾ। ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਜੇਕਰ ਉਹਨਾਂ ਨੇ ਦਿੱਲੀ ਜਾਣਾ ਹੁੰਦਾ ਤਾਂ ਫਿਰ ਰਾਜ ਸਭਾ ਉਹ ਕਿਉਂ ਛੱਡਦੇ। ਮੈਡਮ ਸਿੱਧੂ ਚੋਣ ਲੜਨਗੇ ਜਾਂ ਨਹੀਂ, ਉਹ ਜਵਾਬ ਦੇਣਗੇ। ਨਵਜੋਤ ਸਿੰਘ ਸਿੱਧੂ ਨੇ ਹਾਲਾਂਕਿ ਇਸ ਨੂੰ ਲੈ ਕੇ ਜ਼ਰੂਰ ਇੱਕ ਸਸਪੈਂਸ ਰੱਖਿਆ ਹੈ ਕਿ ਮੈਡਮ ਸਿੱਧੂ ਯਾਨੀ ਕਿ ਨਵਜੋਤ ਸਿੰਘ ਸਿੱਧੂ ਦੇ ਧਰਮ ਪਤਨੀ ਨਵਜੋਤ ਕੌਰ ਸਿੱਧੂ ਚੋਣ ਲੜਨਗੇ ਜਾਂ ਨਹੀਂ, ਇਸ ਬਾਰੇ ਉਹੀ ਜਵਾਬ ਦੇਣਗੇ। ਵਿਧਾਨ ਸਭਾ ਚੋਣ ਹਾਰ ਗਏ ਸਨ ਦਰਅਸਲ ਨਵਜੋਤ ਸਿੰਘ ਸਿੱਧੂ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਤੋਂ ਜਿਹੜੇ ਕਿ ਬਿਕਰਮ ਮਜੀਠੀਆ ਦੇ ਮੁਕਾਬਲੇ ਕਾਂਗਰਸ ਪਾਰਟੀ ਦੇ ਉਮੀਦਵਾਰ ਸਨ। ਹਾਲਾਂਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਦੋਵਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿੱਥੇ ਕਿ ਜੇਤੂ ਰਹੇ ਸਨ, ਤਾਂ ਜਦੋਂ ਹੁਣ ਲੋਕ ਸਭਾ ਚੋਣਾਂ ਨੂੰ ਲੈ ਕੇ ਸਵਾਲ ਸੀਗਾ, ਲਗਾਤਾਰ ਸਵਾਲ ਬਣਿਆ ਹੋਇਆ ਸੀਗਾ ਕਿ ਕੀ ਲੋਕ ਸਭਾ ਚੋਣਾਂ ਨੂੰ ਲੈ ਕੇ ਮੈਦਾਨ ਦੇ ਵਿੱਚ ਨਵਜੋਤ ਸਿੰਘ ਸਿੱਧੂ ਕਿਸੇ ਹਲਕੇ ਤੋਂ ਉਤਰਨਗੇ, ਪਰ ਇਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਨੇ ਬਿਲਕੁਲ ਪੱਤੇ ਖੋਲ ਦਿੱਤੇ ਨੇ, ਬਿਲਕੁਲ ਸਾਫ਼ ਕਰ ਦਿੱਤਾ ਕਿ ਉਹ ਲੋਕ ਸਭਾ ਚੋਣ ਨਹੀਂ ਲੜਨਗੇ।
ਸਿੱਧੂ ਲੋਕ ਸਭਾ ਨਹੀਂ ਲੜ, ਕਲੀਅਰ। ਜੇ ਲੜਨੀ ਹੁੰਦੀ ਉਦੋਂ ਹੀ ਲੜ ਲੈਂਦਾ ਮੈਂ, ਤੇ ਅੱਜ ਤਿੰਨ ਵਾਰ ਦਾ ਮੰਤਰੀ ਹੁੰਦਾ। ਮੈਡਮ, ਉਹ ਜਵਾਬ ਉਹੀ ਦੇ ਸਕਦਾ। ਸਿੱਧੂ ਲੋਕ ਸਭਾ ਨਹੀਂ ਲੜ, ਕਲੀਅਰ। ਜੇ ਲੜਨੀ ਹੁੰਦੀ ਉਦੋਂ ਹੀ ਲੜ ਲੈਂਦਾ ਮੈਂ, ਤੇ ਅੱਜ ਤਿੰਨ ਵਾਰ ਦਾ ਮੰਤਰੀ ਹੁੰਦਾ। ਮੈਡਮ, ਉਹ ਜਵਾਬ ਉਹੀ ਦੇ ਸਕਦਾ।
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਸੁਖਬੀਰ ਸਿੰਘ ਬਾਦਲ ਦੀ ਮਾਫੀ ਦੀ, ਜਿਸ ਨੂੰ ਲੈ ਕੇ ਸਿਆਸੀ ਘਮਸਾਨ ਲਗਾਤਾਰ ਜਾਰੀ ਹੈ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਇਸ ਮਾਫੀ ਨੂੰ ਮਹਿਜ਼ ਨਾਟਕ ਦੱਸਿਆ ਤੇ ਇਹ ਵੀ ਦਾਅਵਾ ਕਰ ਦਿੱਤਾ ਕਿ ਇਹ ਸਭ ਕੁਝ ਬੀਜੇਪੀ ਦੇ ਨਾਲ ਗੱਠਜੋੜ ਕਰਨ ਦੇ ਲਈ ਕੀਤਾ ਗਿਆ। ਤਾਂ ਉਧਰ ਨਵਜੋਤ ਸਿੰਘ ਸਿੱਧੂ ਨੇ ਇਸ ਮਾਫੀ ਨੂੰ ਇਕਬਾਲੇ ਜੁਰਮ ਦੱਸਿਆ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ।
ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਇਹ ਬਿਆਨ ਚੌਦਾਂ ਦਸੰਬਰ ਦਾ ਹੈ, ਪਰ ਸਿਆਸੀ ਫਿਜ਼ਾਵਾਂ ਦੇ ਵਿੱਚ ਇਸ ਬਿਆਨ ਦੀ ਅਜੇ ਵੀ ਖੂਬ ਚਰਚਾ ਹੋ ਰਹੀ ਹੈ। ਨਾ ਸਿਰਫ ਚਰਚਾ, ਇਸੇ ਬਿਆਨ ਨੂੰ ਆਧਾਰ ਬਣਾਉਂਦੇ ਹੋਏ ਵਿਰੋਧੀ ਅਕਾਲੀ ਦਲ ਤੇ ਹਮਲਾਵਰ ਨੇ। ਇਸੇ ਮਾਫੀ ਵਾਲੇ ਬਿਆਨ ਨੂੰ ਲੈ ਕੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨੇ ਤੇ ਲਿਆ ਤੇ ਇਸ ਮਾਫੀ ਨੂੰ ਬੀਜੇਪੀ ਨਾਲ ਗੱਠਜੋੜ ਕਰਨ ਦੇ ਲਈ ਰਚਿਆ ਨਾਟਕ ਦੱਸਿਆ ਤੇ ਇਥੋਂ ਤੱਕ ਦਾਅਵਾ ਕਰ ਦਿੱਤਾ ਕਿ ਲੋਕ ਸਭਾ ਚੋਣਾਂ ਤੱਕ ਅਕਾਲੀ ਭਾਜਪਾ ਗੱਠਜੋੜ ਹੋ ਜਾਵੇਗਾ।
ਬਹੁਤ ਦੇਰ ਦੇ ਹੁਣ ਇਹ ਤਰਲੋ ਮੱਛੀ ਨੇ ਕਿ ਸੈਂਟਰ ਦੀ ਸਰਕਾਰ ਜਿਹੜੀ ਹੈ ਭਾਜਪਾ ਦੀ, ਉਹਦੇ ਨਾਲ ਸਾਡੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੋਲੀਟੀਕਲ ਕੰਪਰੋਮਾਈਜ਼ ਹੋ ਜਾਏ ਪਾਰਲੀਮੈਂਟ ਤੋਂ ਪਹਿਲੇ। ਤੋ ਜੋ ਮੈਨੂੰ ਪਤਾ ਲੱਗਾ, ਭਾਜਪਾ ਨੇ ਇਹਨਾਂ ਨਾਲ ਪਹਿਲੀ ਸ਼ਰਤ ਇਹ ਰੱਖੀ ਸੀ ਕਿ ਪਹਿਲੇ ਤੁਸੀਂ ਇਹ ਕੰਮ ਕਰੋ, ਉਸ ਤੋਂ ਬਾਅਦ ਜਿਹੜੀ ਭਾਜਪਾ ਦੇ ਨਾਲ ਸਿੱਖ ਲੀਡਰਸ਼ਿਪ ਦਾ ਰਾਬਤਾ ਹੈ, ਉਹ ਫਿਰ ਇਹ ਗੱਲ ਕਹਿਣਗੇ ਕਿ ਸਾ ਸੁਖਬੀਰ ਸਿੰਘ ਬਾਦਲ ਕਿਉਂਕਿ ਮਾਫੀ ਉਹਨਾਂ ਨੇ ਮੰਗ ਲਈ ਹੈ, ਅਸੀਂ ਇਕੱਠੇ ਹੋਣ ਦਾ ਪੁਨਰ ਵਿਚਾਰ ਫਿਰ ਕਰਾਂਗੇ। ਇਸ
ਤਾਂ ਉਧਰ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਸੁਖਬੀਰ ਬਾਦਲ ਦੀ ਮਾਫੀ ਇਕਬਾਲੇ ਜੁਰਮ ਹੈ ਤੇ ਸਰਕਾਰ ਅੱਗੇ ਕਾਰਵਾਈ ਦੀ ਵੀ ਮੰਗ ਰੱਖ ਦਿੱਤੀ ਹੈ।
ਝੋਲੀ ਅੱਡੀ ਬਰਗਾੜੀ ਲਈ ਕੱਲਾ ਲੜਦਾ ਰਿਹਾ, ਕੈਪਟਨ ਲਾਇਆ, ਜਿਹੜੇ ਆਏ ਉਹਨਾਂ ਨੇ ਕਿਹਾ ਬਰਗਾੜੀ ਦਾ ਇਨਸਾਫ ਕਰਾਂਗੇ, ਇਹ ਆਏ ਇਹਨਾਂ ਨੇ ਕਿਹਾ ਬਰਗਾੜੀ ਦਾ ਇਨਸਾਫ ਕਰਾਂਗੇ। ਹੁਣ ਅਗਲਾ ਮਾਫੀ ਮੰਗਦਾ ਤੇ ਜੇ ਅਗਲਾ ਮਾਫੀ ਮੰਗਦਾ ਇਕਬਾਲੇ ਜੁਰਮ ਹੈ।
ਜ਼ਿਕਰਯੋਗ ਹੈ ਕਿ ਚੌਦਾਂ ਦਸੰਬਰ ਨੂੰ ਅਕਾਲੀ ਦਲ ਦੇ ਸਥਾਪਨਾ ਦਿਵਸ ਵਾਲੇ ਸਮਾਗਮ ਦੇ ਵਿੱਚ ਸੰਬੋਧਨ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀ ਦੀਆਂ ਹੋਈਆਂ ਘਟਨਾਵਾਂ ਨੂੰ ਲੈ ਕੇ ਮਾਫੀ ਮੰਗੀ ਸੀ, ਜਦਕਿ ਵਿਰੋਧੀ ਇਸ ਮਾਫੀ ਨੂੰ ਅਕਾਲੀ ਦਲ ਬੀਜੇਪੀ ਗੱਠਜੋੜ ਦਾ ਇੱਕ ਪੜਾਅ ਦੱਸ ਰਹੇ ਨੇ। Bureau report, news eighteen Punjab. ਰੁਖ ਕਰਾਂਗੇ ਅਗਲੀ ਖਬਰ ਦਾ। ਬਰਗਾੜੀ ਇਨਸਾਫ ਮੋਰਚੇ ਦੇ ਦੋ ਸਾਲ ਪੂਰੇ ਹੋਣ ਤੇ ਸੁਖਰਾਜ ਸਿੰਘ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਸੁਖਰਾਜ ਸਿੰਘ ਦੇ ਵੱਲੋਂ ਮਰਨ ਵਰਤ ਸ਼ੁਰੂ ਕਰਨ ਦੀ ਚੇਤਾਵਨੀ ਦਿੱਤੀ ਗਈ ਹੈ। ਬਾਈ ਦਸੰਬਰ ਤੱਕ ਕੋਰਟ ਦੇ ਵਿੱਚ ਚਲਾਨ ਪੇਸ਼ ਕਰਨ ਦੀ ਮੰਗ ਰੱਖੀ ਹੈ ਤੇ ਨਾਲ ਹੀ ਕਿਹਾ ਕਿ ਜੇਕਰ ਚਲਾਨ ਪੇਸ਼ ਨਾ ਕੀਤੇ ਗਏ ਤਾਂ ਮਰਨ ਵਰਤ ਤੇ ਬੈਠਾਂਗਾ, ਜਾਂ ਤਾਂ ਮੇਰੀ ਲਾਸ਼ ਉੱਠੇਗੀ ਜਾਂ ਦੋਸ਼ੀ ਬੇਨਕਾਬ ਹੋਣਗੇ। ਉੱਥੇ ਸੁਖਰਾਜ ਸਿੰਘ ਦਾ ਕਹਿਣਾ ਹੈ ਕਿ ਅੱਠ ਸਾਲਾਂ ਦੇ ਬਾਅਦ ਵੀ ਇਨਸਾਫ ਨਹੀਂ ਮਿਲਿਆ।
ਤੇ ਸਾਡੇ ਇਸ ਕਾਂਡ ਨੂੰ ਅੰਜਾਮ ਦੇਣ ਵਾਲੇ ਲੋਕ ਜਿਹੜੇ ਸੰਗਤਾਂ ਦੀ ਕਚਹਿਰੀ ਦੇ ਵਿੱਚ ਜਨਤਕ ਕੀਤੇ ਜਾਣ, ਜਿਸ ਦੇ ਨਾਲ ਲੋਕਾਂ ਨੂੰ ਪਤਾ ਲੱਗ ਸਕੇ ਕਿ ਹਾਂ ਵਾਕਈ ਇਹ ਲੋਕ ਜ਼ਿੰਮੇਵਾਰ ਨੇ, ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਬਾਈ ਤਰੀਕ ਵਾਲੇ ਦਿਨ ਉਸੇ ਹੀ ਫਰੀਦਕੋਟ ਦੀ ਕੋਰਟ ਦੇ ਵਿੱਚ ਜੇ ਕੁਝ ਨਹੀਂ ਕਰਦੇ ਤਾਂ ਉੱਥੋਂ ਮੈਂ ਇੱਕ ਅਗਲੇ ਇੱਕ ਅੱਧੇ ਦਿਨ ਬਾਅਦ ਇਸੇ ਜਗ੍ਹਾ ਤੇ ਮਰਨ ਵਰਤ ਤੇ ਬੈਠਾਂਗਾ। ਸੋ ਇਹ ਇੱਥੋਂ ਤੱਕ ਦੀ ਜਿਹੜੀ ਆ ਓਨਾ ਟਾਈਮ ਬੈਠੇ ਰਵਾਂਗੇ ਜਿੰਨਾ ਟਾਈਮ ਇਹ ਮਸਲਾ ਹੱਲ ਨਹੀਂ ਕਰਦੇ, ਜਾਂ ਸਾਡੇ ਇੱਥੋਂ ਸਵਾਸ ਨਿਕਲਣਗੇ, ਜਾਂ ਸਾਡੀ ਅਰਥੀ ਚੱਕੀ ਜਾਊਗੀ ਤੇ ਜਾਂ ਇਹ ਉਹਦੇ ਚਲਾਨ ਪੇਸ਼ ਕਰਨਗੇ।
ਸ਼੍ਰੋਮਣੀ ਕਮੇਟੀ ਨੇ ਵੀਹ ਦਸੰਬਰ ਦਾ ਦਿੱਲੀ ਮਾਰਚ ਟਾਲ ਦਿੱਤਾ ਹੈ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਫਿਲਹਾਲ ਦੇ ਲਈ ਦਿੱਲੀ ਮਾਰਚ ਮੁਲਤਵੀ ਕੀਤਾ ਗਿਆ ਹੈ। ਵੀਹ ਤਰੀਕ ਨੂੰ ਦਿੱਲੀ ਦੇ ਵਿੱਚ ਵੱਡਾ ਪੰਥਕ ਇਕੱਠ ਨਹੀਂ ਹੋਵੇਗਾ। ਡੀਐਸਜੀਐਮਸੀ ਦੀ ਜਥੇਦਾਰ ਨੂੰ ਭੇਜੀ ਚਿੱਠੀ ਦੇ ਕਾਰਨ ਇਹ ਫੈਸਲਾ ਲਿਆ ਗਿਆ। ਇਸ ਦੇ ਪਿੱਛੇ ਵੀ ਜੋ ਤਰਕ ਦਿੱਤਾ ਗਿਆ। ਬੰਦੀ ਸਿੱਖਾਂ ਦੇ ਹੱਕ ਦੇ ਵਿੱਚ ਦਰਅਸਲ ਇਹ ਪ੍ਰਦਰਸ਼ਨ ਕੀਤਾ ਜਾਣਾ ਸੀਗਾ। ਰਾਸ਼ਟਰਪਤੀ ਨੂੰ ਦਸਤਖਤ ਮੁਹਿੰਮ ਵਾਲੇ ਛੱਬੀ ਲੱਖ ਦੇ ਪਰਫਾਰਮੇ ਉਹ ਦਿੱਤੇ ਜਾਣੇ ਸਨ। ਪਿਛਲੇ ਦਿਨੀ ਦਰਅਸਲ ਸ਼੍ਰੋਮਣੀ ਕਮੇਟੀ ਵੱਲੋਂ ਇਸ ਮਾਰਚ ਦਾ ਐਲਾਨ ਕੀਤਾ ਗਿਆ ਸੀਗਾ, ਪਰ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਇਹ ਸਾਫ਼ ਕੀਤਾ ਗਿਆ ਕਿ ਫਿਲਹਾਲ ਇਸ ਮਾਰਚ ਨੂੰ ਮੁਲਤਵੀ ਕਰ ਦਿੱਤਾ ਗਿਆ।
ਨੌਂ ਦਸੰਬਰ ਨੂੰ ਇਸੇ ਸਥਾਨ ਤੇ ਪਹਿਲੀ ਮੀਟਿੰਗ ਕੀਤੀ, ਜਿਹਦੇ ਵਿੱਚ ਵਿਚਾਰ ਹੋਇਆ ਕਿ Honourable Prime Minister of India ਨੂੰ ਚਿੱਠੀ ਲਿਖ ਕੇ ਸਮਾਂ ਮੰਗਿਆ ਜਾਵੇ। ਔਰ ਉਹ ਸਮੇਂ ਦੇ ਵਿੱਚ ਇੱਥੇ ਬੈਠੇ ਤੁਸੀਂ ਸਵਾਲ ਵੀ ਸ਼ਾਇਦ ਕੀਤਾ ਸੀ ਕਿ ਵੀਹ ਨਵੰਬਰ ਦਾ, ਵੀਹ ਦਸੰਬਰ ਦਾ ਜਿਹੜਾ ਪ੍ਰੋਗਰਾਮ ਆ ਉਹਦਾ ਕੀ ਹੋਊਗਾ, ਕਿਉਂਕਿ ਸਾਡਾ ਜਿਹੜਾ ਵੀਹ ਦਸੰਬਰ ਦਾ ਪ੍ਰੋਗਰਾਮ ਸੀ ਇਹ ਸਾਡਾ ਸਿੰਘ ਸਾਹਿਬ ਦੀ ਕਮੇਟੀ ਬਣਨ ਤੋਂ ਪਹਿਲਾਂ ਦਾ ਪ੍ਰੋਗਰਾਮ ਸੀ। ਸੋ ਅਸੀਂ ਉਹਨੂੰ ਇਨ ਬਿਨ ਉਹ ਦਸਤਖਤੀ ਮੁਹਿੰਮ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸਪੁਰਦ ਕਰਨ ਲਈ ਅਸੀਂ ਚਿੱਠੀਆਂ ਵੀ ਲਿਖ ਦਿੱਤੀਆਂ ਸੀ ਤੇ ਅਸੀਂ ਪ੍ਰੋਗਰਾਮ ਵੀ ਉਲੀਕ ਲਿਆ। ਤੇ ਮੈਂ ਧੰਨਵਾਦ ਕਰਦਾ ਸਮੂਹਿਕ ਤੌਰ ਤੇ ਪੰਜਾਬ ਦੇ ਪੰਥ ਦਰਦੀਆਂ ਦਾ, ਜਿਹਦੇ ਵਿੱਚ ਬਹੁਤ ਸਾਰੀਆਂ ਨਿਹੰਗ ਸਿੰਘਾਂ ਦੀਆਂ ਸਿਰਮੌਰ ਜਥੇਬੰਦੀਆਂ, ਉਹਨੇ ਕਿਹਾ ਪੂਰਨ ਸਹਿਯੋਗ ਦੇਵਾਂਗੇ। ਦਮਦਮੀ ਟਕਸਾਲ ਨੇ ਕਿਹਾ ਅਸੀਂ ਪੂਰਨ ਸਹਿਯੋਗ ਦੇਵਾਂਗੇ। ਇੱਥੇ ਤੁਹਾਨੂੰ ਪਤਾ ਮੀਟਿੰਗ ਹੋਈ ਸੀ। ਇਸੇ ਤਰ੍ਹਾਂ ਦੇ All India Sikh Student Federations ਨੇ ਵੀ ਸਾਰਿਆਂ ਇਕੱਠੇ ਹੋ ਕੇ ਇਹ ਕਿਹਾ ਵੀ ਅਸੀਂ ਪੂਰਨ ਸਹਿਯੋਗ ਦੇਵਾਂਗੇ। ਉਹ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਨੇ ਵੀ ਬਹੁਤ ਵੱਡੇ ਪੱਧਰ ਤੇ ਕਿਹਾ ਵੀ ਅਸੀਂ ਇਹਦੇ ਵਿੱਚ ਸ਼ਮੂਲੀਅਤ ਕਰਾਂਗੇ। ਅਸੀਂ ਸੈਂਟਰ ਦੇ ਨਾਲ ਕੋਈ ਟਕਰਾਅ ਨਹੀਂ ਸੀ ਕਰਨ ਜਾ ਰਹੇ। ਅਸੀਂ ਸ਼ਾਂਤਮਈ ਢੰਗ ਦੇ ਨਾਲ ਛੱਬੀ ਲੱਖ ਜਿਹੜੇ ਲੋਕਾਂ ਨੇ ਦਸਤਖਤ ਕੀਤੇ ਪਰਫਾਰਮੇ ਦੇ ਰੂਪ ਦੇ ਵਿੱਚ, ਉਹ ਰਾਸ਼ਟਰਪਤੀ ਸਾਹਿਬ ਦੇ ਸਪੁਰਦ ਕਰਨੇ ਸੀ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਵੀ ਸਪਸ਼ਟ ਕਰਨਾ ਚਾਹੁੰਦਾ ਕਿ ਕੋਈ ਧਰਨਾ ਨਹੀਂ ਸੀ, ਕੇਵਲ ਤਾਂ ਕੇਵਲ ਉਹ ਆਪਾਂ ਦਸਤਖਤੀ ਮੁਹਿੰਮ ਜਿਹੜੀ ਉਹ ਉਹਨਾਂ ਦੇ ਰੂਬਰੂ ਕਰਨੀ ਸੀ। ਸੋ ਗੁਰੂ ਕਿਰਪਾ ਕਰੇ ਪੰਥ ਦੇ ਵਧੇਰੇ ਹਿੱਤਾਂ ਲਈ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦੀ ਉਹ ਜਿਹੜੀ ਫਾਂਸੀ ਦੀ ਸਜ਼ਾ ਉਹ ਲਾਈਫ ਇੰਪ੍ਰਿਜ਼ਨਮੈਂਟ ਵਿੱਚ ਹੋ ਜਵੇ ਤੇ ਬਾਕੀ ਜਿਹੜੇ ਸਾਡੇ ਸਿੰਘ ਆ ਉਹ ਅਸੀਂ ਸਾਰੇ ਪ੍ਰੋਗਰਾਮ ਉਲੀਕ ਲਏ ਸੀ। ਉਹਨਾਂ ਲਈ ਅਸੀਂ ਸਾਰੀਆਂ ਫਲੈਕਸਾਂ ਵੀ ਬਣਾਈਆਂ ਤੇ ਸਾਰਿਆਂ ਨੂੰ ਹਦਾਇਤਾਂ ਵੀ ਕੀਤੀਆਂ, ਪਰ ਕਿਉਂਕਿ ਪੰਥਕ ਏਕਤਾ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਰੋੜਾ ਨਹੀਂ ਬਣਦੀ, ਭਾਵੇਂ ਇਹ ਸਾਡਾ ਪ੍ਰੋਗਰਾਮ ਵੱਖਰਾ ਪਹਿਲਾਂ ਦਾ ਲੀਕ ਹੋਇਆ ਸੀ, ਪਰ ਫਿਰ ਵੀ ਵਧੇਰੇ ਹਿੱਤਾਂ ਲਈ ਇਹ ਜਿਹੜਾ ਹਾਲ ਦੀ ਘੜੀ ਆ, ਜਿਹੜਾ ਇਹਨੂੰ ਅਸੀਂ ਹਾਲ ਦੀ ਘੜੀ ਮੁਲਤਵੀ ਕੀਤਾ।
ਉਧਰ ਕਾਂਗਰਸ ਦੇ ਸਾਂਸਦ ਰਵਨੀਤ ਬਿੱਟੂ ਨੇ ਐਸਜੀਪੀਸੀ ਤੇ ਸ਼੍ਰੋਮਣੀ ਅਕਾਲੀ ਦਲ ਤੇ ਸਵਾਲ ਚੁੱਕੇ ਨੇ। ਐਸਜੀਪੀਸੀ ਦਾ ਦਿੱਲੀ ਕੂਚ ਮੁਲਤਵੀ ਹੋਣ ਤੇ ਦਰਅਸਲ ਸਵਾਲ ਚੁੱਕੇ ਗਏ ਨੇ। ਐਸਜੀਪੀਸੀ ਨੂੰ ਦੂਜੀਆਂ ਜਥੇਬੰਦੀਆਂ ਦਾ ਸਾਥ ਨਹੀਂ ਮਿਲਿਆ। ਰਵਨੀਤ ਬਿੱਟੂ ਦਾ ਇਹ ਕਹਿਣਾ ਹੈ ਕਿ ਐਸਜੀਪੀਸੀ ਨੂੰ ਦੂਜੀਆਂ ਜਥੇਬੰਦੀਆਂ ਦਾ ਸਾਥ ਨਹੀਂ ਮਿਲਿਆ। ਇਹਨਾਂ ਨੇ ਹਰ ਹੱਥ ਕੰਡਾ ਹਰ ਕੁੰਡਾ ਖੜਕਾਇਆ, ਸਾਥ ਨਹੀਂ ਮਿਲਿਆ। ਬੇਅਦਬੀ ਦੇ ਇਲਜ਼ਾਮਾਂ ਤੋਂ ਬਾਅਦ ਕੌਣ ਦੇਵੇਗਾ ਸਾਥ? ਰਵਨੀਤ ਬਿੱਟੂ ਦੇ ਲਈ ਵੀ ਕਿਹਾ ਗਿਆ ਕਿ ਬੇਅਦਬੀ ਦੇ ਇਲਜ਼ਾਮਾਂ ਤੋਂ ਬਾਅਦ ਹੁਣ ਸਾਥ ਕੌਣ ਦੇਵੇਗਾ ਤੇ ਗ੍ਰਹਿ ਮੰਤਰੀ ਦੇ ਇੱਕ ਦਬਕੇ ਦੇ ਨਾਲ ਇਹ ਡਰ ਗਏ। ਰਵਨੀਤ ਬਿੱਟੂ ਨੇ ਵੀ ਕਿਹਾ ਕਿ ਗ੍ਰਹਿ ਮੰਤਰੀ ਦੇ ਇੱਕ ਦਬਕੇ ਨਾਲ ਇਹ ਡਰ ਗਏ ਡਰ ਗਏ ਨੇ, ਇਹ ਲੜਨਗੇ ਬੰਦੀ ਸਿੱਖਾਂ ਦੀ ਲੜਾਈ। ਰਵਨੀਤ ਬਿੱਟੂ ਦੇ ਵੱਲੋਂ ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਤੇ ਐਸਜੀਪੀਸੀ ਨੂੰ ਨਿਸ਼ਾਨੇ ਤੇ ਲਿਆ ਗਿਆ ਤੇ ਇਹ ਕਿਹਾ ਗਿਆ ਇਸ ਦੇ ਪਿੱਛੇ ਜੋ ਕਿ ਪੂਰੇ ਮਾਰਚ ਨੂੰ ਮੁਲਤਵੀ ਕਰਨ ਦਾ ਫੈਸਲਾ ਲਿਆ ਗਿਆ, ਇਸ ਦੇ ਪਿੱਛੇ ਜੋ ਵਜ੍ਹਾ ਰਵਨੀਤ ਬਿੱਟੂ ਨੂੰ ਦੱਸੀ ਜਾ ਰਹੀ ਹੈ, ਉਹਨਾਂ ਦਾ ਕਹਿਣਾ ਹੈ ਕਿ ਗ੍ਰਹਿ ਮੰਤਰੀ ਦੇ ਇੱਕ ਦਬਕੇ ਦੇ ਨਾਲ ਇਹ ਡਰ ਗਏ ਨੇ।
ਰਾਜੋਆਣਾ ਜਿਹਨੂੰ ਤੁਸੀਂ ਗੱਲ ਕਰਦੇ ਹੋ, ਉਸ ਇਸ਼ੂ ਤੇ ਤੁਸੀਂ ਅੱਜ ਵੀਹ ਤਰੀਕ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ, ਅੱਜ ਤੁਹਾਨੂੰ ਉਹ ਕੈਨਸਲ ਕਰਨਾ ਪੈ ਗਿਆ। ਤੁਹਾਨੂੰ ਕਿਸੇ ਵੀ ਜਥੇਬੰਦੀ ਨੇ, ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ, ਚਾਹੇ ਹੋਰ ਜਥੇਬੰਦੀਆਂ ਹੋਣ, ਕਿਸੇ ਨੇ ਤੁਹਾਨੂੰ ਹੁੰਗਾਰਾ ਨਹੀਂ ਭਰਿਆ। ਇਸ ਕਰਕੇ ਬੜੀਆਂ ਤੁਸੀਂ ਕੋਸ਼ਿਸ਼ਾਂ ਕੀਤੀਆਂ, ਐਸਜੀਪੀਸੀ ਪ੍ਰਧਾਨ ਸਾਹਿਬ ਅਲੱਗ-ਅਲੱਗ ਲੋਕਾਂ ਦੇ ਘਰਾਂ ਦੇ ਦਰਵਾਜ਼ੇ ਕੁੰਡੇ ਖੜਕਾ ਕੇ, ਕਿਸੇ ਨੇ ਨਹੀਂ ਤੁਹਾਨੂੰ ਖੋਲ੍ਹਿਆ। ਕਿਉਂਕਿ ਕੌਣ ਖੋਲੂਗਾ? ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੋਵੇ, ਉਹਨਾਂ ਲਈ ਕੋਈ ਦਰਵਾਜ਼ਾ ਖੋਲ ਦੂ? ਉਹਨਾਂ ਖਾਤਰ ਕੋਈ ਦਿੱਲੀ ਚਲੇ ਜਾਊਗਾ? ਇਸ ਕਰਕੇ ਤੁਹਾਨੂੰ ਕਿਤੋਂ ਵੀ ਸਪੋਰਟ ਨਹੀਂ ਮਿਲੀ, ਜਿਹਦੇ ਕਰਕੇ ਤੁਸੀਂ ਪ੍ਰੋਗਰਾਮ ਕੈਨਸਲ ਕੀਤਾ। ਦੂਜਾ ਪੁਆਇੰਟ, ਤੁਸੀਂ ਇਹ ਰਾਜੋਆਣਾ ਤੇ ਬਾਕੀ ਬੰਦੀ ਸਿੱਖ ਜਿਹੜੇ ਉਹਨਾਂ ਨੂੰ ਸਪੋਰਟਰ ਨੇ, ਉਹਨਾਂ ਦੀ ਗੱਲ ਸੁਣ ਲੈਣ। ਇੱਕ ਘੁਰਕੀ, ਇੱਕ ਦਬਕਾ ਅਮਿਤ ਸ਼ਾਹ ਜੀ ਦਾ, ਹੋਮ ਮਿਨਿਸਟਰ ਸਾਹਿਬ ਦਾ ਵੱਜਿਆ ਤੇ ਸੁਖਬੀਰ ਸਿੰਘ ਬਾਦਲ ਤੇ ਬਾਕੀ ਸਾਰਾ ਹਥਿਆਰ ਸਿੱਟ ਕੇ ਇਹ ਲੜਨਗੇ ਤੁਹਾਡੀ ਲੜਾਈ।